ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਬਣਾਉਣ ਲੱਗੇ ਆ ਆਲੂ ਬਤਾਊਂ। ਬਤਾਊਂ ਘਰੋਂ ਹੀ ਤੋੜੇ ਆ, ਘਰ ਦੀ ਸਬਜ਼ੀ। ਤੇ ਆ ਬਤਾਊਂ ਆ ਤੇ ਆ ਆਪਣੇ ਆਲੂ ਆ। ਤੇ ਭਿੰਡੀ, ਘੀਆ ਸਭ ਤੋੜੀ ਸਬਜ਼ੀ ਅੱਜ। ਤੇ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ, ਤੇ ਮੈਂ ਕਿਹਾ ਚਲੋ ਸਬਜ਼ੀ ਬਣਾਉਂਦੇ ਆ, ਵੀਡੀਓ ਬਣਾ ਲੈਂਦੇ ਆ। ਹੋਰ ਸਭ ਠੀਕ ਠਾਕ? ਤੇ ਆਪਾਂ ਸਬਜ਼ੀ ਲਈਏ ਕੱਟ ਤੇ ਨਾਲ ਨਾਲ ਆਪਾਂ ਵੀਡੀਓ ਬਣਾਈ ਜਾਵਾਂਗੇ ਤੇ ਸਬਜ਼ੀ ਬਣਦੀ ਤੁਹਾਨੂੰ ਦਿਖਾਈ ਜਾਵਾਂਗੇ।
ਆਹੋ।
ਫੋਨ ਦੀ ਵੀ ਲਾਈਟ ਜਗਾ ਦੇ।
ਵਧੀਆ ਵਧੀਆ
ਨਹੀਂ, ਜ਼ਿਆਦਾ ਵਧੀਆ ਕਰ ਦੋ ਨਾ, ਕੋਈ ਗੱਲ ਨਹੀਂ।
ਤੂੰ ਵੀ ਭੈਣਾ ਕਿਹੜੀ ਮੰਨਦੀ।
ਮੈਂ ਨਹੀਂ ਮੰਨਦੀ ਹੁੰਦੀ। ਲਓ ਜੀ, ਆਪਾਂ ਸਬਜ਼ੀ ਕੱਟ ਲਈ ਹੈ ਤੇ ਦੋ ਗੰਢੇ ਕੱਟ ਲਏ ਆ ਤੇ ਇੱਕ ਲਾਲ ਟਮਾਟਰ ਕੱਟ ਲੈਣ ਲੱਗੇ ਆ। ਤੇ ਆਲੂ ਬਤਾਊਆਂ ਦੀ ਸਬਜ਼ੀ ਲਈ ਆਪਾਂ ਕੱਟ, ਤੇ ਸਬਜ਼ੀ ਦੀ ਆਪਣੀ ਹੋ ਗਈ ਆ ਤਿਆਰੀ। ਤੇ ਲਾਲ ਟਮਾਟਰ ਕੱਟ ਕੇ ਤੇ ਹੁਣ ਆਪਾਂ ਗੰਢਾ ਕੱਟਣ, ਉਹ ਤੜਕਾ ਲਾਉਣ ਲੱਗੇ ਆ। ਤੇ ਸਬਜ਼ੀ ਬਣਦੀ ਦਾ ਪ੍ਰੋਪਰ ਤੁਹਾਨੂੰ ਬਲੌਗ ਵਿਖਾਇਆ ਜਾਊਗਾ। ਤੇ ਹੁਣ ਆਪਾਂ ਟਮਾਟਰ ਲਾਲ ਕੱਟ ਲਈਏ। ਪਿਆਜ਼ ਵੀ ਦਿੱਤਾ ਪਾ ਆਪਾਂ, ਲਾਲ ਟਮਾਟਰ ਵੀ ਪਾਤਾ, ਭੁੱਜ ਜਾਊਗਾ ਤੜਕੇ 'ਚ। ਤੜਕਾ ਭੁੱਜ ਗਿਆ ਵਾ ਤਾਂ ਹੁਣ ਸਬਜ਼ੀ ਪਾ ਦਈਏ। ਮੇਰੇ ਹੱਥ ਸੜਨ ਡਏ। ਚਲ ਹੁਣ ਹੁਣ ਢੱਕ ਦਾਂ, ਬਸ ਕਰ ਤੇ ਇਧਰ ਆ ਜਾਵਾਂ। ਲਓ ਜੀ, ਆਪਾਂ ਬਣਾਉਣ ਲੱਗੇ ਆ ਸ਼ੇਕ। ਬਦਾਮ, ਕਾਜੂ ਤੇ ਇਹਨੂੰ ਕੀ ਕਹਿੰਦੇ ਆ, ਚੇਤਾ ਭੁੱਲ ਗਿਆ, ਤੇ ਕੋਸ ਹੋ ਗਈ। ਇਹਨਾਂ ਸਾਰੀਆਂ ਚੀਜ਼ਾਂ ਪਾਈਆਂ ਵਾ ਤੇ ਵਿੱਚ ਪਾਉਣਾ ਦੁੱਧ ਤੇ ਨਾਲ ਪਾਉਣਾ ਸ਼ਹਿਦ ਮਿਠਾਸ ਦੇ ਤੌਰ ਤੇ। ਆਪਾਂ ਲੱਗੇ ਆ ਬਣਾਉਣ ਸ਼ੇਕ। ਸ਼ੇਕ ਬਣਾਉਣ ਲੱਗੇ ਸ਼ੇਕ।
ਦੁੱਧ ਦਿੱਤਾ ਪਾ। ਸ਼ੱਕਰ ਪਾਉਣੀ ਹੈ। ਵੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਤੇ ਕਿੰਨਾ ਸੰਘਣਾ ਬਣਿਆ। ਲਓ, ਸਬਜ਼ੀ ਆਪਣੀ ਤੇਲ 'ਚ ਗਈ ਆ ਤਲੀ ਤੇ ਹੁਣ ਆਪਾਂ ਪਾਉਨੇ ਇਹਦੇ ਵਿੱਚ ਲੂਣ ਮਿਰਚ ਮਸਾਲਾ। ਮਿਰਚ ਆਪਾਂ ਪਾ ਦਿੱਤੀ ਆ, ਹੁਣ ਪਾ ਦਿੰਨੇ ਆਪਾਂ ਹਲਦੀ ਤੇ ਨਾਲ ਪਾ ਦਿੰਨੇ ਆਪਾਂ ਨਮਕ। ਨਮਕ ਵੀ ਦਿੱਤਾ ਪਾ ਤੇ ਸਬਜ਼ੀ ਦਿੰਨੇ ਰਲਾ, ਮਿਕਸ ਕਰ ਦਿੰਨੇ ਸਬਜ਼ੀ ਦੇ ਵਿੱਚ। ਹਲਦੀ, ਲੂਣ, ਮਿਰਚ, ਮਸਾਲਾ ਆਪਾਂ ਰਲਾ ਦਿੱਤਾ ਵਾ ਤੇ ਸਬਜ਼ੀ ਆਪਣੀ ਹੋ ਗਈ ਆ ਬਣ ਕੇ ਤਿਆਰ। ਤੇ ਹੁਣ ਆਪਾਂ ਲਾਗੇ ਲੈਨੇ ਆਟਾ ਗੁੰਨ, ਸਬਜ਼ੀ ਨੂੰ ਢੱਕ। ਹੁਣ ਆਪਾਂ ਲੱਗੇ ਆਟਾ ਗੁੰਨਣ। ਇਧਰ ਆਪਾਂ ਗੈਸ ਲੱਗੇ ਆ ਬੰਦ ਕਰਨ। ਗੈਸ ਆਪਾਂ ਬੰਦ ਕਰਤਾ ਵਾ ਜੀ। ਸਬਜ਼ੀ ਆਪਣੀ ਬਣ ਕੇ ਹੋ ਗਈ ਆ ਤਿਆਰ।
ਆਟਾ ਗੁੱਝ ਕੇ ਹੋ ਗਿਆ ਤਿਆਰ। ਲਓ ਜੀ, ਆਪਣੇ ਫੁਲਕੇ ਬਣਨ ਲੱਗ ਪਏ ਆ ਤੇ ਇੱਧਰ ਦਹੀਂ ਬਹੁਤ ਜ਼ਿਆਦਾ ਠੰਡਾ ਸੀ ਤੇ ਇਹਨੂੰ ਥੋੜ੍ਹਾ ਜਿਹਾ ਰੱਖਿਆ ਵਾ ਗੈਸ ਤੇ ਵੀ ਥੋੜ੍ਹਾ ਜਿਹਾ ਨਿੱਘਾ ਜਿਹਾ ਹੋ ਜਾਵੇ, ਕਿਉਂਕਿ ਗਲਾ ਫੜਿਆ ਜਾਣਾ ਤੇ ਦਹੀਂ ਤੋਂ ਬਿਨਾਂ ਇਹਨੇ ਰੋਟੀ ਖਾਣੀ ਨਹੀਂ ਗੀ। ਲਓ ਜੀ, ਆਪਣੀ ਰੋਟੀ ਹੋ ਗਈ ਹੈ ਬਣ ਕੇ ਤਿਆਰ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਹੀ ਆਪਾਂ ਵੀਡੀਓ ਹੋਰ ਵੀ ਖਾਣੇ ਤੇ ਬਣਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।